ਅੱਜ ਬਾਬਾ ਸਾਹਿਬ ਦੀ ਅੰਬੇਦਕਰ ਜਯੰਤੀ ਤੇ ਸਾਡੇ ਨਾਲ ਜੁੜੇ ਨੇ ਬਠਿੰਡਾ ਕਾਰਪੋਰੇਸ਼ਨ ਦੇ ਮੇਅਰ ਪਰਮਜੀਤ ਜੀ। ਉਹ ਆਪਣੇ ਵਿਚਾਰ ਸਾਡੇ ਦਰਸ਼ਕਾਂ ਨਾਲ ਤੇ ਦੇਸ਼ ਦੇ ਲੋਕਾਂ ਨਾਲ ਸਾਂਝੇ ਕਰੇ। ਸਰ, ਕੀ ਕਹੋਗੇ ਅੱਜ?
ਮੈਂ ਪਹਿਲਾਂ ਤਾਂ ਸਾਰੇ ਅ, ਸ਼ਹਿਰ ਵਾਸੀਆਂ ਨੂੰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਹਾੜੇ ਦੀ ਵਧਾਈ ਦਿੰਦਾ ਤੇ ਉਮੀਦ ਕਰਦਾ ਕਿ ਆਪਾਂ ਉਹਨਾਂ ਦੇ ਦਿੱਤੇ ਮਾਰਗਦਰਸ਼ਨ ਤੇ ਚੱਲੀਏ, ਉਹਨਾਂ ਦੇ ਸਿਖਾਈ ਹੋਈ ਜੋ ਚੀਜ਼ਾਂ ਨੇ ਆਪਾਂ ਉਹਨਾਂ ਨੂੰ ਆਪਣੀ ਜ਼ਿੰਦਗੀ 'ਚ, ਆਪਣੀ ਲਾਈਫ 'ਚ ਇੰਪਲੀਮੈਂਟ ਕਰੀਏ, ਚਾਹੇ ਉਹ ਇਕੁਐਲਿਟੀ ਹੋਵੇ, ਚਾਹੇ ਉਹ ਆਪਣੇ ਦੇਸ਼ ਦਾ ਸੰਵਿਧਾਨ ਹੋਵੇ। ਉਹਨਾਂ ਦਾ ਆਪਣੇ ਦੇਸ਼ ਪ੍ਰਤੀ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਤੇ ਆਪਾਂ ਉਸ ਕੰਟਰੀਬਿਊਸ਼ਨ ਦੀ ਬਹੁਤ ਰਲ ਮਿਲ ਕੇ ਸਾਲ ਸਲਾਹਨਤਾ ਵੀ ਕਰਦੇ ਹਾਂ ਤੇ ਉਹਨਾਂ ਦੇ ਦਿੱਤੇ ਮਾਰਗਦਰਸ਼ਨ 'ਚ ਚੱਲਣ ਤੇ ਸਾਨੂੰ ਖੁਦ ਨੂੰ ਐਜ਼ ਅ ਯੂਥ ਬਹੁਤ ਪ੍ਰਾਊਡ ਫੀਲ ਹੁੰਦਾ ਤੇ ਅਸੀਂ ਸਾਰੇ ਅੱਗੇ ਆਗੂਆਂ ਨੂੰ, ਯੂਥ ਆਗੂਆਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਕਿ ਭੀਮ ਰਾਓ ਅੰਬੇਡਕਰ ਜੀ ਦੇ ਦਿੱਤੇ ਮਾਰਗਦਰਸ਼ਨ ਤੇ ਚੱਲੀਏ ਤੇ ਆਪਣੇ ਦੇਸ਼ ਨੂੰ ਇੱਕ ਬੈਟਰ ਜਗ੍ਹਾ ਬਣਾਈਏ ਰਹਿਣ ਵਾਸਤੇ।
ਸਰ, ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਨਸ਼ਿਆਂ ਕਾਰਨ ਘਰ ਘਰ ਬਰਬਾਦ ਹੋ ਰਹੇ ਨੇ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਮੈਂ ਬਸ ਇੱਕੋ ਹੀ ਅਪੀਲ ਕਰਨਾ ਚਾਹੂੰਗਾ ਕਿ ਤੁਸੀਂ ਲੋਕਾਂ ਦੀਆਂ ਗੱਲਾਂ ਵਿੱਚ ਨਾ ਆਓ, ਤੁਸੀਂ ਆਪਣੇ ਪਰਿਵਾਰ ਦਾ ਫਿਊਚਰ ਹੋ, ਆਪਣੇ ਪਰਿਵਾਰ ਦਾ ਸੋਚੋ ਤੇ ਸ਼ਾਰਟ ਟਰਮ ਨਾ ਸੋਚ ਕੇ ਲੰਬਾ ਸੋਚੋ ਕਿ ਮਿਹਨਤ ਕਰੀਏ ਤੇ ਨਸ਼ਿਆਂ ਦੇ ਛਾਂ ਨਾ ਲੈ ਕੇ ਆਪਾਂ ਸੂਰਜ ਦੀ ਰੋਸ਼ਨੀ ਦੇਖ ਕੇ ਤੇ ਵਧੀਆ ਮਿਹਨਤ ਵੱਲ ਚੱਲੀਏ।